ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ Matt te parda video ਬਾਰੇ। ਵਿੱਕੀ ਦੇ ਜੇਲ੍ਹ 'ਚ ਜਾਣ ਤੋਂ ਬਾਅਦ ਮੰਮੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ। ਮੰਮੀ ਨੇ ਪ੍ਰੀਤ ਨੂੰ ਵੀ ਘਰੋਂ ਬਾਹਰ ਕੱਢ ਦਿੱਤਾ ਤੇ ਹੁਣ ਉਹ ਬਹੁਤ ਜ਼ਿਆਦਾ ਪਛਤਾ ਰਹੇ ਹਨ, ਕਿਉਂਕਿ ਉਹਨਾਂ ਕੋਲ ਹੁਣ ਕੋਈ ਵੀ ਨਹੀਂ ਬਚਿਆ। ਕੰਵਲ ਵੀ ਬਾਹਰ ਚਲਾ ਗਿਆ ਤੇ ਵਿੱਕੀ ਜੇਲ੍ਹ ਚਲਾ ਗਿਆ ਤੇ ਨੂੰਹ ਨੂੰ ਉਹਨਾਂ ਨੇ ਘਰੋਂ ਬਾਹਰ ਕੱਢ ਦਿੱਤਾ। ਮੰਮੀ ਹੁਣ ਚਾਹੁੰਦੇ ਹਨ ਕਿ ਮੈਂ ਕੋਈ ਨਾ ਕੋਈ ਤਰੀਕੇ ਨਾਲ ਵਿੱਕੀ ਨੂੰ ਮਿਲਾਂ ਤੇ ਜਦੋਂ ਉਹ ਵਿੱਕੀ ਨੂੰ ਮਿਲਣ ਵਾਸਤੇ ਜੇਲ੍ਹ ਪਹੁੰਚਦੇ ਹਨ ਤਾਂ ਉੱਥੇ ਜਾ ਕੇ ਕੀ ਦੇਖਦੇ ਹਨ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਵੀਡੀਓ ਚੰਗੀ ਲੱਗੀ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਜਦੋਂ ਮੰਮੀ ਥਾਣੇ ਵਿੱਚ ਪਹੁੰਚਦੇ ਹਨ ਤੇ ਉੱਥੇ ਜਾ ਕੇ ਦੇਖਦੇ ਹਨ ਕਿ ਪੁਲਿਸ ਵਾਲਿਆਂ ਨੇ ਵਿੱਕੀ ਦਾ ਕੀ ਹਾਲ ਬਣਾਇਆ ਹੋਇਆ ਹੈ। ਉਹ ਵਿੱਕੀ ਦਾ ਬਹੁਤ ਜ਼ਿਆਦਾ ਕੁਟਾਪਾ ਚਾੜ੍ਹ ਰਹੇ ਹੁੰਦੇ ਹਨ ਤੇ ਵਿੱਕੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੁੰਦੀ ਹੈ ਤੇ ਵਿੱਕੀ ਕਹਿੰਦਾ ਹੈ ਕਿ ਹਾਂ, ਮੈਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਗਿਆ ਹਾਂ, ਮੇਰਾ ਇਹਨਾਂ ਨੇ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦਿੱਤਾ ਹੈ। ਉਹਨਾਂ ਨੇ ਵਿੱਕੀ ਤੋਂ ਬਹੁਤ ਸਾਰੇ ਕੰਮ ਕਰਵਾਉਣੇ ਸ਼ੁਰੂ ਕਰ ਦਿੱਤੇ ਹਨ। ਪੁਲਿਸ ਵਿੱਕੀ ਨੂੰ ਹਰ ਰੋਜ਼ ਡੰਡਿਆਂ ਨਾਲ ਕੁੱਟਦੀ ਹੈ ਤੇ ਨਾਲੇ ਉਸ ਤੋਂ ਸਾਰਾ ਕੰਮ ਕਰਵਾਉਂਦੀ ਹੈ। ਸਾਰੀ ਥਾਣੇ ਦੀ ਸਫਾਈ ਵਿੱਕੀ ਕਰਦਾ ਹੈ ਤੇ ਮੰਮੀ ਇਹ ਦੇਖ ਕੇ ਪਰੇਸ਼ਾਨ ਹੋ ਜਾਂਦੇ ਹਨ ਤੇ ਕਹਿੰਦੇ ਹਨ ਕਿ ਜੇਕਰ ਤੂੰ ਪਹਿਲਾਂ ਹੀ ਅਕਲ ਕੀਤੀ ਹੁੰਦੀ ਤੇ ਅੱਜ ਤੇਰਾ ਇਹ ਹਸ਼ਰ ਨਾ ਹੁੰਦਾ। ਤੂੰ ਪਹਿਲੇ ਦਿਨ ਤੋਂ ਹੀ ਚਤਰ ਚਲਾਕੀਆਂ ਕਰਦਾ ਰਿਹਾ ਹੈ। ਮੈਨੂੰ ਕੰਵਲ ਵੀ ਕਹਿੰਦਾ ਸੀ ਕਿ ਤੂੰ ਬੰਦਾ ਨਹੀਂ ਬਣਦਾ, ਪਰ ਮੈਂ ਫਿਰ ਵੀ ਤੇਰੇ ਤੇ ਯਕੀਨ ਕੀਤਾ, ਪਰ ਤੂੰ ਮੇਰੀ ਕਿਸੇ ਗੱਲ ਨੂੰ ਨਹੀਂ ਗੌਲਿਆ ਤੇ ਆਪਣੇ ਪੈਰ ਤੇ ਆਪ ਕੁਲਹਾੜੀ ਮਾਰ ਲਈ। ਅੱਜ ਤੈਨੂੰ ਇਹਨਾਂ ਜੇਲ੍ਹ ਵਿੱਚ ਬੰਦ ਕਰਕੇ ਤੇਰਾ ਇਹ ਹਾਲ ਕਰ ਦਿੱਤਾ ਹੈ। ਪਤਾ ਨਹੀਂ ਇਹਨਾਂ ਨੇ ਤੈਨੂੰ ਛੱਡਣਾ ਵੀ ਹੈ ਜਾਂ ਨਹੀਂ। ਤੇ ਇਹਨਾਂ ਨੇ ਹੁਣ ਤੇਰਾ ਇੰਨਾ ਬੁਰਾ ਹਾਲ ਕਰ ਦਿੱਤਾ ਹੈ। ਵਿੱਕੀ ਹੁਣ ਬਹੁਤ ਹੀ ਜ਼ਿਆਦਾ ਪਛਤਾ ਰਿਹਾ ਹੈ, ਪਰ ਵਿੱਕੀ ਨੂੰ ਹਜੇ ਵੀ ਇਹ ਗੱਲ ਸਮਝ ਨਹੀਂ ਆ ਰਹੀ ਕਿ ਉਸਨੇ ਜਿਹੜੇ ਕਰਮ ਕੀਤੇ ਹਨ, ਉਹਨਾਂ ਦੀ ਸਜ਼ਾ ਹੀ ਉਸਨੂੰ ਮਿਲ ਰਹੀ ਹੈ। ਮੰਮੀ ਨੇ ਪੁਲਿਸ ਵਾਲਿਆਂ ਦੀ ਬਹੁਤ ਮਿੰਨਤਾਂ ਤਰਲੇ ਕੀਤੀਆਂ ਕਿ ਮੇਰੇ ਮੁੰਡੇ ਨੂੰ ਛੱਡ ਦਿਓ, ਪਰ ਪੁਲਿਸ ਵਾਲੇ ਛੱਡਣ ਨੂੰ ਤਿਆਰ ਨਹੀਂ ਹਨ, ਕਿਉਂਕਿ ਵਿੱਕੀ ਤੇ ਇਲਜ਼ਾਮ ਹੀ ਇੰਨੇ ਵੱਡੇ ਵੱਡੇ ਲੱਗੇ ਹੋਏ ਹਨ। ਉਹ ਤਾਂ ਹੁਣ ਇਹਨੂੰ ਬੰਦਾ ਬਣਾ ਕੇ ਹੀ ਬਾਹਰ ਕੱਢਣਗੇ। ਸੋ ਦੇਖਦੇ ਹਾਂ ਹੁਣ ਅੱਗੇ ਹੋਰ ਵਿੱਕੀ ਨਾਲ ਜੇਲ੍ਹ ਵਿੱਚ ਕੀ ਕੁਝ ਹੁੰਦਾ ਹੈ, ਕਿ ਮੰਮੀ ਉਸ ਨੂੰ ਛੁਡਾਉਣ ਵਿੱਚ ਕਾਮਯਾਬ ਹੋਣਗੇ। ਜੇ ਵੀਡੀਓ ਚੰਗੀ ਲੱਗੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਧੰਨਵਾਦ।